ਫਿਰ ਇਹ ਬੁਢਲਾਡੇ ਭਰਤੀ ਖੁੱਲੀ ਸੀ ਉਸ ਟਾਈਮ ਅੰਗਰੇਜ਼ ਸਰਕਾਰ ਦੀ ਭਰਤੀ, ਇਹ ਭਰਤੀ ਤੇ ਲੈ ਗਿਆ ਸੁੱਚੇ ਸੂਰਮੇ ਨੂੰ।
ਅੱਛਾ ਜੀ।
ਭਰਤੀ ਤੇ ਲਿਜਾਣ ਤੋਂ ਬਾਅਦ ਅੱਗੇ ਲਾਤਾ ਸੁੱਚਾ, ਪਿੱਛੇ ਲੱਗ ਗਿਆ, ਸੁੱਚੇ ਨੂੰ ਭਰਤੀ ਕਰਵਾਤਾ।
ਸਿੱਧੂ ਮੂਸੇਵਾਲੇ ਦਾ ਵੀ ਗਾਣਾ ਸੁਣਿਆ ਹੋਊਗਾ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ, ਹੈਨਾ? ਤੇ ਇੱਕ babbu mann ਦੀ ਫਿਲਮ ਵੀ ਆ ਰਹੀ ਹੈ ਸੁੱਚੇ ਸੂਰਮੇ ਤੇ। ਤਾਂ ਉਹ ਸੁੱਚੇ ਸੂਰਮੇ ਤੇ ਜਿੰਨੀਆਂ ਫਿਲਮਾਂ ਆਈਆਂ, ਜਿੰਨੇ ਵੀ ਗਾਣੇ ਆਏ, ਉਹ ਸਾਰੇ ਝੂਠੇ ਨੇ। ਤੇ ਆ ਬਾਪੂ ਜੀ ਕੋਲ ਇੱਕ ਲਿਸਟ ਆ, ਦਿਖਾਓ ਬਾਪੂ ਜੀ। ਤੇ ਸੁੱਚੇ ਸੂਰਮੇ ਦੀ ਅਸਲ ਕੀ ਕਹਾਣੀ ਆ, ਸਾਰੀ ਲਿਸਟ ਬਾਪੂ ਜੀ ਨੇ ਤਿਆਰ ਕੀਤੀ ਹੋਈ ਆ।
ਸਿੱਧੂ ਮੂਸੇਵਾਲੇ ਦੇ ਗੀਤਾਂ ਵਾਲਾ ਤੇ babbu mann ਦੀ ਆ ਰਹੀ ਫਿਲਮ ਵਾਲਾ sucha soorma ਕੌਣ ਸੀ, ਕਿਉਂ ਕੀਤਾ ਸੀ ਘੁੱਕਰ ਦਾ ਕਤਲ? ਦੋਸਤੋ, ਆਹ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਸੱਚ ਪਤਾ ਲੱਗ ਜੂ। ਇਹ ਹੈ ਰੌਂਦਾਂ ਵਾਲਾ ਝੋਲਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ ਸੁੱਚੇ ਸੂਰਮੇ ਦੇ ਪਿੰਡ ਸਮਾਓ, ਮਾਨਸਾ ਜ਼ਿਲ੍ਹੇ ਵਿੱਚ ਸੁੱਚੇ ਸੂਰਮੇ ਦਾ ਪਿੰਡ ਪੈਂਦਾ। ਤਾਂ ਹੀ ਤਾਂ ਸਿੱਧੂ ਮੂਸੇਵਾਲੇ ਨੇ ਗੀਤ ਗਾਇਆ ਸੀ ਵੀ ਸਾਡੇ ਲਾਣੇ ਜਿਹੜੇ ਉਹ ਜਿਉਣੇ ਸੁੱਚਿਆਂ ਦੇ ਨੇ। ਤਾਂ ਦੋਸਤੋ, ਸੁੱਚੇ ਸੂਰਮੇ ਨੇ ਘੁੱਕਰ ਦਾ ਕਤਲ ਕਿਵੇਂ ਕੀਤਾ ਸੀ, ਕਿਵੇਂ sucha soorma ਜਿਹੜਾ ਫੌਜ ਚੋਂ ਛੁੱਟੀ ਲੈ ਕੇ ਆਇਆ ਸੀ ਤੇ ਕੀ ਕੀ ਯਾਦਾਂ ਜਿਹੜੀਆਂ ਸੁੱਚੇ ਸੂਰਮੇ ਦੀਆਂ। ਇੱਕ ਤਾਂ ਰੌਂਦਾਂ ਵਾਲਾ ਝੋਲਾ ਹਲੇ ਵੀ ਇਸ ਥਾਂ ਤੇ ਪਿਆ ਹੈਗਾ, ਜਿਹੜਾ ਉਹ ਘੁੱਕਰ ਨੂੰ ਮਾਰਨ ਵਾਸਤੇ ਫੌਜ ਦੇ ਵਿੱਚੋਂ ਲੈ ਕੇ ਆਇਆ ਸੀ। ਤੇ ਹੋਰ ਬਾਕੀ ਬਹੁਤ ਸਾਰੀਆਂ ਫਿਲਮਾਂ ਝੂਠੀਆਂ ਨੇਗੀਆਂ। ਅਸਲ ਕਹਾਣੀ ਕੀ ਹੈ ਪਿੰਡ ਦੇ ਬਜ਼ੁਰਗਾਂ ਤੋਂ ਸੁਣਦੇ ਆ, ਜਿਹੜੀ ਉਹਨਾਂ ਨੇ ਮਤਲਬ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਸੁਣ ਕੇ ਤਿਆਰ ਕੀਤੀ ਹੋਈ ਆ। ਤਾਂ ਦੋਸਤੋ, ਟਾਈਮ ਨਾ ਲੈਂਦੇ ਹੋਏ ਆਓ ਵੀਡੀਓ ਸ਼ੁਰੂ ਕਰਦੇ ਆ।
ਦੋਸਤੋ, ਇਤਿਹਾਸ ਵਿੱਚ ਤੁਸੀਂ ਸੁੱਚੇ ਸੂਰਮੇ ਦਾ ਨਾਮ ਸੁਣਿਆ ਹੋਊਗਾ। ਅੱਜ ਉਹਨਾਂ ਦੇ ਪਿੰਡ ਵਿੱਚ ਤੇ ਉਹਨਾਂ ਦੇ ਡੇਰੇ ਵਿੱਚ ਬੈਠੇ ਆ, ਹੈ ਨਾ? ਤੁਸੀਂ ਬਹੁਤ ਸਾਰੀਆਂ ਫਿਲਮਾਂ ਵੇਖੀਆਂ ਹੋਣੀਆਂ ਸੁੱਚੇ ਸੂਰਮੇ ਦੀਆਂ। ਇੱਕ ਮੈਨੂੰ ਲੱਗਦਾ ਤੀਹ ਪੈਂਤੀ ਸਾਲ ਪਹਿਲਾਂ ਆਈ ਸੀ ਬਰਿੰਦਰ ਦੀ ਫਿਲਮ, ਤੇ ਹੋਰ ਕਾਫੀ ਗਾਣੇ ਤੁਸੀਂ ਬਹੁਤ ਸਾਰੇ ਸੁਣੇ ਹੋਣਗੇ। ਸਿੱਧੂ ਮੂਸੇਵਾਲੇ ਦਾ ਵੀ ਗਾਣਾ ਸੁਣਿਆ ਹੋਊਗਾ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ, ਹੈ ਨਾ? ਤੇ ਇੱਕ babbu mann ਦੀ ਫਿਲਮ ਵੀ ਆ ਰਹੀ ਹੈ ਸੁੱਚੇ ਸੂਰਮੇ ਤੇ। ਤਾਂ ਉਹ ਸੁੱਚੇ ਸੂਰਮੇ ਤੇ ਜਿੰਨੀਆਂ ਫਿਲਮਾਂ ਆਈਆਂ, ਜਿੰਨੇ ਵੀ ਗਾਣੇ ਆਏ, ਉਹ ਸਾਰੇ ਝੂਠੇ ਨੇ। ਤੇ ਆ ਬਾਪੂ ਜੀ ਕੋਲ ਇੱਕ ਲਿਸਟ ਆ, ਦਿਖਾਓ ਬਾਪੂ ਜੀ। ਤੇ ਸੁੱਚੇ ਸੂਰਮੇ ਦੀ ਅਸਲ ਕੀ ਕਹਾਣੀ ਆ, ਸਾਰੀ ਲਿਸਟ ਬਾਪੂ ਜੀ ਨੇ ਤਿਆਰ ਕੀਤੀ ਹੋਈ ਆ। ਉਹਨਾਂ ਦੇ ਪਿੰਡ ਦੇ ਨੇ ਜਿਹੜੇ ਬਾਪੂ ਜੀ sucha soorma ਦੇ, ਸਾਰੀ A to Z ਜਿੰਨੇ ਵੀ ਗਾਣੇ ਆਏ ਨੇ ਹੁਣ ਤੱਕ, ਇੱਕ ਵਾਰ ਫੇਰ ਦੱਸਦਾ ਵੀ ਸਾਰੇ ਝੂਠੇ ਨੇ। ਅਸਲੀ ਕਹਾਣੀ ਕੀ ਆ ਆਪਾਂ ਬਾਪੂ ਜੀ ਤੋਂ ਜਾਣਾਂਗੇ। ਬਹੁਤ ਮਿਹਨਤ ਕਰਕੇ ਬਾਪੂ ਜੀ ਨੇ ਜਿਹੜੀ ਲਿਸਟ ਬਣਾਈ ਹੈਗੀ, ਤੇ ਪਤਾ ਨਹੀਂ ਕਿੱਥੋਂ ਕਿੱਥੋਂ ਹੈ ਨਾ ਪਤਾ ਕਰਕੇ ਫੇਰ ਜਿਹੜੀ ਇਹ ਲਿਸਟ ਸਾਰੀ ਇਤਿਹਾਸ ਕਹਦੀ ਸੁੱਚੇ ਸੂਰਮੇ ਦਾ ਤਿਆਰ ਹੋਇਆ। ਤਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਪੂ ਜੀ, ਆ ਤੁਹਾਨੇ ਬਣਾਈ ਸਾਰੀ ਲਿਸਟ ਹੈ ਨਾ ਜੀ?
ਹਾਂਜੀ ਹਾਂਜੀ, ਪੰਦਰਾਂ 'ਚ ਪੰਦਰਾਂ 'ਚ।
ਅੱਛਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਲਿਸਟ ਬਣਾਈ ਸੀ।
ਹਾਂਜੀ, ਪਿੰਡ ਦੇ ਬਜ਼ੁਰਗਾਂ ਤੋਂ ਜਾਣਕਾਰੀ ਲੈ ਕੇ ਬਣਾਈ ਸੀ।
ਅੱਛਾ, ਪਿੰਡ ਦੇ ਬਜ਼ੁਰਗਾਂ ਤੋਂ, ਪੁਰਾਣੇ ਬਜ਼ੁਰਗਾਂ ਤੋਂ ਜਾਣਕਾਰੀ ਲੈ ਕੇ ਫੇਰ ਇਹ ਲਿਸਟ ਬਣੀ ਆ।
ਹਾਂਜੀ
ਅੱਛਾ, ਤਾਂ ਬਾਪੂ ਜੀ, ਸੁੱਚੇ ਸੂਰਮੇ ਦਾ ਨਾਮ ਬਹੁਤ ਵੱਡਾ ਹੋਇਆਗਾ, ਤੇ ਤੁਸੀਂ ਦੱਸੋਗੇ ਵੀ ਉਹਨਾਂ ਨਾਲ ਕੀ ਵਾਪਰਿਆ ਸੀ, ਕੀ ਉਹਨਾਂ ਦੀ ਕਹਾਣੀ ਸੀ?
ਹਾਂਜੀ ਹਾਂਜੀ ਉਹਨਾਂ ਦੀ ਕਹਾਣੀ ਇਹ ਸੀ, ਅਠਾਰਾਂ ਸੌ ਸੱਤਰ ਦੇ ਨੇੜੇ ਤੇੜੇ ਇਹਨਾਂ ਦਾ ਸਮਾਜ 'ਚ ਜਨਮ ਹੋਇਆ ਬਾਬਾ ਸੁੱਚਾ ਸਿੰਘ ਦਾ।
ਅੱਛਾ ਜੀ, ਠੀਕ ਹੈ ਜੀ।
ਦੋ ਭਰਾ ਸੀਗੇ, ਵੱਡੇ ਭਰਾ ਦਾ ਨਾਂ ਸੀ ਨਰਾਇਣ ਸਿੰਘ, ਪੰਜ ਸਾਲ ਉਹ ਉਮਰ ਦੇ ਵੱਡੇ ਸੀ।
ਅੱਛਾ ਜੀ। ਠੀਕ ਹੈ ਜੀ।
ਦੋਵੇਂ ਭਰਾ ਇੱਥੇ ਸਮਾਜ ਜੰਮੇ ਪਲੇ। ਮਾਤਾ ਦਾ ਨਾਂ ਭਾਗ ਕੌਰ ਸੀ ਇਹਨਾਂ ਦਾ, ਪਿਤਾ ਦਾ ਨਾਂ ਸੁੰਦਰ ਸਿੰਘ ਵੀ ਤੇ ਮੰਦਰ ਸਿੰਘ ਵੀ।
ਅੱਛਾ ਜੀ। ਅੱਛਾ, ਦੋ ਨਾਮ ਕਿਵੇਂ?
ਦੋ ਨਾਮ ਇਹ ਨਾ ਸੁੰਦਰ ਤੇ ਮੰਦਰ ਜੇ ਲਿਖੀ ਤਾਂ ਮਾਮੂਲੀ ਜਿਹਾ ਹੀ ਫਰਕ ਆ, ਹੋ ਸਕਦਾ ਕੋਈ ਮਿਸਟੇਕ ਹੋਈ ਹੋਵੇ।
ਠੀਕ ਹੈ ਜੀ। ਮਿਸਟੇਕ ਹੋ ਗਈ ਲਿਖਣ 'ਚ।
ਉਹ ਦੇਖਣ ਨੂੰ ਸੁੰਦਰ ਵੀ ਲੱਗਦਾ ਤੇ ਮੰਦਰ ਵੀ ਲੱਗਦਾ, ਮੰਦਰ ਤੇ ਇਸ ਤਰ੍ਹਾਂ ਦਾ ਹੋ ਜਾਂਦਾ, ਕੋਈ ਕਈ ਵਾਰੀ ਮਿਸਟੇਕ ਹੋ ਜਾਂਦੀ ਆ।
ਮੁੰਦਰ। ਹਾਂਜੀ। ਠੀਕ ਹੈ ਜੀ।
ਉਹ ਸੀਗਾ। ਤੇ ਇਹਨਾਂ ਦਾ ਨਾਨਕਾ ਪਿੰਡ ਸੀ ਗਹਿਰੀ ਭਾਗੀ।
ਅੱਛਾ, ਗੈਰੀ ਭਾਗੀ ਦੀ।
ਹਾਂ, ਬਚਪਨ ਬਾਬਾ ਸੁੱਚੇ ਸਿੰਘ ਦਾ ਗਹਿਰੀ ਭਾਗੀ ਗੁਜ਼ਾਰਿਆ।
ਠੀਕ ਹੈ ਜੀ।
ਉੱਥੇ ਮੱਲ ਪਹਿਲਵਾਨੀ ਦੇ ਗੁ- ਗੁਰ ਵੀ ਸਿੱਖੇ। ਫਿਰ ਉਹ ਇੱਥੇ ਆ ਗਏ।
ਅੱਛਾ, ਠੀਕ ਆ।
ਫਿਰ ਇੱਥੇ ਆ ਕੇ ਉਹਨਾਂ ਦੀ ਦੋਸਤੀ ਬਣ ਗਈ ਘੁੱਕਰ ਮੱਲ ਨਾਲ। ਤੇ ਹਾਂਜੀ, ਘੁੱਕਰ ਇਸੇ ਪਿੰਡ ਦਾ ਸੀ।
ਅੱਛਾ, ਕੁੱਕਰ ਇਸੇ ਪਿੰਡ ਦਾ ਸੀ? ਠੀਕ ਹੈ ਜੀ।
ਉਹ ਵੀ ਘੁੱਕਰ ਸਿੱਖਣ ਲੱਗ ਗਿਆ। ਘੁੱਕਰ ਵੀ ਮੱਲ ਦੇ ਨਾਂ ਨਾਲ ਹੀ ਮਸ਼ਹੂਰ ਹੋ ਗਿਆ, ਘੁੱਕਰ ਮੱਲ।
ਅੱਛਾ ਜੀ।
ਉਹ ਹੈਬਤੀਆ ਪੱਤੀ ਚੋਂ ਨੰਬਰਦਾਰ ਦਾ ਮੁੰਡਾ ਸੀ।
ਠੀਕ ਹੈ ਜੀ।
ਚਲੋ ਇਕੱਠੇ ਰਹਿੰਦੇ ਰਹੇ। ਰਹਿਣ ਤੋਂ ਬਾਅਦ ਉਹ ਜਿਹੜਾ ਆਪਣਾ ਨਰਾਇਣ ਸਿੰਘ ਤੇ ਉਹ ਕਮਾ- ਕਮਾਣੇ ਵਿਆਹਿਆ ਸੀ।
ਨਰਾਇਣ ਸਿੰਘ ਸੁੱਚੇ ਸੂਰਮੇ ਦਾ ਵੱਡਾ ਭਰਾ।
ਸੁੱਚੇ ਸੂਰਮੇ ਦਾ ਵੱਡਾ ਭਰਾ ਰਤੀਏ ਕੋਲੇ ਪਿੰਡਾ ਕਮਾਣਾ, ਉੱਥੇ ਵਿਆਹਿਆ ਸੀ।
ਅੱਛਾ, ਹਾਂ ਹੈਗਾ ਜੀ।
ਉਹ ਸ਼ਾਦੀ ਬਾਹਲਾ ਚਿਰ ਚੱਲ ਨਾ ਸਕੀ, ਉਹ ਸ਼ਾਦੀ ਟੁੱਟ ਗਈ ਉਹਦੀ।
ਅੱਛਾ ਜੀ। ਠੀਕ ਹੈ ਜੀ।
ਸ਼ਾਦੀ ਟੁੱਟਣ ਤੋਂ ਬਾਅਦ ਫਿਰ ਇਹ ਸੋਚਣ ਲੱਗ ਗਏ ਵੀ ਹੁਣ ਆਪਾਂ ਰੋਟੀ ਪੱਕਦੀ ਕਿਵੇਂ ਕਰੀਏ।
ਠੀਕ ਹੈ ਜੀ।
ਫਿਰ ਇੱਕ ਰੋੜੀ ਤੋਂ ਔਰਤ ਇਹਨਾਂ ਦੇ ਨਾਨਕੇ ਪਿੰਡ ਵਿਆਹੀ ਸੀ ਮਾਮੇ ਕੇ ਘਰਾਂ 'ਚ।
ਅੱਛਾ ਜੀ।
ਉਹ ਬਲਵੀਰ ਕੌਰ ਦੇ ਘਰ ਵਾਲੇ ਦੀ ਮੌਤ ਹੋਣ ਕਰਕੇ ਫਿਰ ਉਹਦਾ ਕਰੇਵਾ ਇੱਥੇ ਭਰਾ ਲਿਆ ਨਰਾਇਣ ਸਿੰਘ ਨਾਲ।
ਅੱਛਾ, ਬਲਬੀਰ ਉਹ ਪਹਿਲਾਂ ਵਿਆਹੀ ਹੋਈ ਸੀ ਕਿਤੇ?
ਵਿਆਹੀ ਹੋਈ ਸੀ ਗਹਿਰੀ ਭਾਗੀ ਰੋੜੀ ਤੋਂ।
ਠੀਕ ਆ। ਅੱਛਾ ਜੀ।
ਉਹਨੂੰ ਫਿਰ ਇਹ ਕਰੇਵਾ ਕਹਿ ਦਿੰਦੇ, ਉਹ ਲਿਖਤ ਪੜਤ ਕਰਕੇ ਇੱਥੇ ਲਿਆਏ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਲਿਆਉਣ ਤੋਂ ਬਾਅਦ ਕੀ ਹੋਇਆ, ਇਹ ਮਿੱਤਰ ਸੀ ਘੁੱਕਰ, ਘੁੱਕਰ ਮਾੜੀ ਅੱਖ ਰੱਖਣ ਲੱਗ ਗਿਆ ਬਲਵੀਰ ਕੌਰ ਤੇ।
ਠੀਕ ਹੈ ਜੀ।
ਇੱਥੋਂ ਕਹਾਣੀ ਸ਼ੁਰੂ ਹੋਈ।
ਅੱਛਾ, ਉਦੋਂ ਪਹਿਲਾਂ ਦੋਸਤੀ ਹੋ ਗਈ ਸੀ ਉਹਨਾਂ ਦੀ?
ਹਾਂ, ਦੋਸਤੀ ਸੀ ਉਦੋਂ ਪਹਿਲਾਂ ਉਹਨਾਂ ਦੀ, ਇਕੱਠੇ ਰਹਿੰਦੇ, ਹਾਂ, ਇਕੱਠੀ ਗੱਲਬਾਤ ਸਾਰੀ।
ਠੀਕ ਆ, ਸੁੱਚੇ ਨਾਲ। ਠੀਕ ਹੈ ਜੀ।
ਉਹ ਮਾੜੀ ਅੱਖ ਰੱਖਣ ਤੋਂ ਫਿਰ ਉਹਨੇ ਮ- ਮਾੜੇ ਸੰਬੰਧ ਵੀ ਉਹਦੇ ਨਾਲ ਪੈਦਾ ਕਰ ਲਏ ਬਲਵੀਰ ਕੌਰ ਨਾਲ।
ਅੱਛਾ ਜੀ।
ਇਸ ਤਰ੍ਹਾਂ ਦਾ ਇਤਿਹਾਸ ਆ।
ਠੀਕ ਹੈ ਜੀ।
ਤੇ ਉਹ ਸੰਬੰਧ ਜਦੋਂ ਕਾਇਮ ਹੋ ਗਏ, ਫਿਰ ਇਹ ਜਿਹੜੇ ਸੀਗੇ ਅ, ਘੁੱਕਰ ਤੇ ਬਲਵੀਰ ਕੌਰ ਡਰਨ ਲੱਗ ਗਏ ਸੁੱਚੇ ਤੋਂ, ਕਿਉਂਕਿ ਮਾੜਾ ਬੰਦਾ ਡਰਦਾ ਹੀ ਹੁੰਦਾ, ਉਹਨੂੰ ਡਰ ਜੇ ਕੋਈ ਸਮਾਜ 'ਚ ਮਾੜਾ ਹੀ ਕੰਮ ਕਰਦਾ ਉਹ ਡਰਦਾ ਹੀ ਹੁੰਦਾ।
ਠੀਕ ਹੈ ਜੀ। ਹਾਂ, ਵੀ ਮਾਰ ਨਾ ਦੇਵੇ। ਹਾਂ, ਬਿਲਕੁਲ ਬਿਲਕੁਲ।
ਚਲੋ ਫਿਰ ਇਹਨੇ ਇੱਕ ਸਕੀਮ ਬਣਾਈ ਦੋਨਾਂ ਨੇ ਵੀ ਆਪਾਂ ਸੁੱਚੇ ਨੂੰ ਰਸਤੇ 'ਚੋਂ ਪਰੇ ਕਰੀਏ।
ਹੂੰ। ਅੱਛਾ ਜੀ।
ਫਿਰ ਇਹ ਬੁਢਲਾਡੇ ਭਰਤੀ ਖੁੱਲ੍ਹੀ ਸੀ ਉਸ ਟਾਈਮ, ਅੰਗਰੇਜ਼ ਸਰਕਾਰ ਦੀ ਭਰਤੀ, ਇਹ ਭਰਤੀ 'ਤੇ ਲੈ ਗਿਆ ਸੁੱਚੇ ਸੂਰਮੇ ਨੂੰ।
ਅੱਛਾ ਜੀ।
ਭਰਤੀ 'ਤੇ ਲਿਜਾਣ ਤੋਂ ਬਾਅਦ ਅੱਗੇ ਲਾਤਾ ਸੁੱਚਾ, ਪਿੱਛੇ ਲੱਗ ਗਿਆ, ਸੁੱਚੇ ਨੂੰ ਭਰਤੀ ਕਰਵਾਤਾ।
ਅੱਛਾ, ਆਪ ਹੋਇਆ ਨਹੀਂ ਹੈਗਾ।
ਆ ਆਪ ਘਰੇ ਆ ਗਿਆ। ਘਰੇ ਆ ਕੇ ਮੌਜ ਮਸਤੀ ਕਰਨ ਲੱਗ ਗਿਆ ਦੋਏ ਜੀ, ਬਲਵੀਰ ਕੌਰ ਨਾਲ ਮੌਜ ਮਸਤੀ ਹੋਣ ਲੱਗ ਗਈ।
ਠੀਕ ਹੈ ਜੀ। ਅੱਛਾ ਜੀ।
ਉਹ ਨਰਾਇਣ ਸਿੰਘ ਦੁਖੀ ਰਹਿਣ ਲੱਗ ਗਿਆ, ਹੋਣਾ ਹੀ ਆ, ਦੁਖੀ ਰਹਿਣਾ ਹੀ ਸੀ।
ਠੀਕ ਹੈ ਜੀ। ਵੀ ਸਿੱਧਾ ਘਰੇ ਜਾਣ ਲੱਗ ਗਿਆ ਹੁਣ।
ਸਿੱਧਾ ਘਰੇ ਜਾਣ ਲੱਗ ਗਿਆ, ਨਰਾਇਣ ਸਿੰਘ ਦੁਖੀ ਰਹਿਣ ਲੱਗ ਗਿਆ। ਫਿਰ ਉਹ ਕਹਿੰਦੇ ਵੀ ਨਰਾਇਣ ਸਿੰਘ ਨੇ ਇੱਕ ਕਾਲੂ ਮੱਲ ਸੇਠ ਤੋਂ ਚਿੱਠੀ ਲਿਖਵਾਈ ਆਪਦੇ ਭਰਾ ਨੂੰ, ਤੇ ਉਹਨੇ ਚਿੱਠੀ ਜਦੋਂ ਪੜ੍ਹੀ ਪਤਾ ਲੱਗ ਗਿਆ ਸਾਰੀ ਗੱਲਬਾਤ ਦਾ।
ਅੱਛਾ ਜੀ। ਠੀਕ ਹੈ ਜੀ।
ਚੱਲ ਉਹਨੇ ਫਿਰ ਉੱਥੋਂ ਨੌ ਨੂੰ ਕਟਾਉਣਾ ਚਾਹਿਆ, ਨੌ ਨਾ ਕੱਟਿਆ ਗਿਆ। ਜਦੋਂ ਨੌ ਨਾ ਕੱਟਿਆ ਗਿਆ, ਫਿਰ ਇਨ ਟਾਈਮ ਕਹਿੰਦੇ ਉੱਥੇ ਕੀ ਹੋਇਆ, ਕੁਆਟਰਾਂ 'ਚ ਅੱਗ ਲੱਗ ਗਈ।
ਅੱਛਾ ਜੀ।
ਕੁਆਟਰਾਂ 'ਚ ਅੱਗ ਲੱਗਣ ਤੋਂ ਬਾਅਦ ਫੌਜੀਆਂ ਦੇ ਬੱਚੇ ਰਹਿ ਗਏ ਅੰਦਰ, ਕੋਈ ਕੱਢੇ ਨਾ।
ਠੀਕ ਹੈ ਜੀ।
ਇੱਕ ਅਫਸਰ ਦੀ ਮੇਮ ਤੇ ਉਹਦੇ ਬੱਚੇ ਵੀ ਅੰਦਰ ਰਹਿ ਗਏ। ਇਹ ਕਹਿੰਦੇ ਭਾਈ ਕੰਬਲ ਗਿੱਲਾ ਗੁੱਲਾ ਕਰਕੇ ਸੁੱਚਾ ਸਿੰਘ ਸੂਰਮਾ ਬਾਬਾ ਦਲੇਰ ਸੀ, ਦਿਲ ਦਾ ਖੁੱਲ੍ਹਾ ਡੁੱਲਾ ਸੀ, ਇਹ ਕੱਢ ਲਿਆ ਆ।
ਅੱਛਾ ਜੀ।
ਉਹ ਫਿਰ ਅੰਗਰੇਜ਼ ਅਫਸਰ ਨੇ ਇਹਨੂੰ ਨਾਮ ਦੇਣਾ ਚਾਹਿਆ ਵੀ ਦੱਸ ਵੀ ਕੀ ਨਾਮ ਦੇਈਏ।
ਠੀਕ ਹੈ ਜੀ, ਖੁਸ਼ ਹੋ ਕੇ।
ਖੁਸ਼ ਹੋ ਕੇ ਇਹ ਕਹਿੰਦਾ ਵੀ ਨੌ ਕੱਟ ਦਿਓ ਮੇਰਾ। ਉਹ ਕਹਿੰਦਾ ਵੀ ਯਾਰ ਰੈਂਕ ਦੇਣੇ ਸੀ, ਤੂੰ ਇਹ ਕੀ ਕਰੀ ਜਾਂਦਾ, ਉਲਟ ਪਾਸੇ ਗੱਲ ਲੈ ਗਿਆ।
ਅੱਛਾ। ਹੂੰ, ਠੀਕ ਹੈ ਜੀ।
ਚਲੋ ਬਾਬੇ ਦੇ ਮਨ 'ਚ ਸੀਗਾ, ਘਰ ਦਾ ਸਾਰਾ ਮਾਹੌਲ ਤੁਹਾਨੂੰ ਪਤਾ ਹੀ ਹੈ ਜਿਹੜੀ ਗੱਲ ਮੈਂ ਦੱਸ ਕੇ ਹਟਿਆ।
ਹਾਂਜੀ ਹਾਂਜੀ।
ਚਲੋ ਨੌ ਕਟਾ ਕੇ ਆ ਗਿਆ। ਉੱਥੋਂ ਆਉਂਦਾ ਹੋਇਆ ਬਾਬੇ ਨੂੰ ਇੱਕ ਰਾਫਲ, ਵੈਸੇ ਤਾਂ ਕਹਿੰਦੇ ਨੇ ਵੀ ਨਾਮ 'ਚ ਦੇਤੀ, ਪਰ ਜਿਹੜਾ ਆਰਮਡ ਹੁੰਦੀ ਆ ਨਾ, ਇਹ ਲਾਇਸੈਂਸ, ਇਹ ਨਾਮ ਦੇਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ, ਲਾਇਸੈਂਸ ਬਣਾ ਕੇ ਲਿਆਂਦਾ।
ਅੱਛਾ ਜੀ। ਠੀਕ।
ਹੁਣ ਇਹਨੂੰ ਲਾਇਸੈਂਸ ਤੋਂ ਬਿਨਾਂ ਤਾਂ ਆਪਾਂ ਰੱਖ ਹੀ ਨਹੀਂ ਸਕਦੇ, ਬੇਸ਼ੱਕ ਨਾਮ 'ਚ ਵੀ ਦੇਵੇ ਕੋਈ ਤਾਂ ਲਾਇਸੈਂਸ ਬਣਾ ਕੇ ਦੇਣਾ ਪੈਂਦਾ।
ਅੱਛਾ, ਲਾਇਸੈਂਸ ਬਣਾ ਕੇ ਲਿਆਂਦੀ ਸੀ। ਠੀਕ ਹੈ ਜੀ। ਹਾਂ ਹਾਂ ਹਾਂ, ਲਾਇਸੈਂਸ ਹੋਣਾ ਜ਼ਰੂਰੀ ਹੈ।
ਹਾਂ, ਉਹ ਲੈ ਕੇ ਆ ਗਿਆ ਇੱਥੇ ਰਫਲ ਤੇ ਉਹਨੇ ਆ ਕੇ ਦੋਨੇ ਹੀ ਕਤਲ ਕਰਤੇ, ਨਾਲੇ ਤਾਂ ਘੁੱਕਰ ਮਾਰਤਾ, ਨਾਲੇ ਮਾਰਤੀ ਬਲਬੀਰ ਕੌਰ।
ਅੱਛਾ, ਮਾਰਿਆ ਕਿੱਥੇ ਸੀ ਸੁੱਚਾ?
ਇਹ ਇਹ ਪਿੰਡ 'ਚ ਹੀ।
ਕਹਿੰਦੇ ਪਿੰਡ 'ਚ ਖਾੜਾ ਲੱਗਿਆ ਹੋਇਆ ਸੀ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ, ਸੱਚੀ ਗੱਲ ਹੈ ਜੀ?
ਚਲੋ ਖਾੜੇ ਦੀ ਗੱਲ ਕੋਈ ਕਲੀਅਰ ਨਹੀਂ ਹੋਈ, ਇਹ ਖਾੜੇ ਦੀ ਗੱਲ।
ਅੱਛਾ।
ਚਲੋ ਤੁਕਬੰਦੀ ਬਣਾ ਲਈ, ਗਾਉਣ ਵਾਲਿਆਂ ਨੇ ਗਾਉਣ ਬਣਾ ਲਏ, ਇਹਦੇ 'ਤੇ ਗਾਉਣ ਵੀ ਬਣਾਉਣੇ ਹੁੰਦੇ ਨੇ।
ਮਸਾਲਾ ਲਾ ਕੇ ਪੇਸ਼ ਕਰਤਾ।
ਹਾਂ, ਜਦੋਂ ਕੋਈ ਆਪਾਂ ਕਿਸੇ ਚੀਜ਼ 'ਤੇ ਲਿਖਦੇ ਹਾਂ, ਕੋਈ ਗਾਣੇ ਲਿਖਦੇ ਹਾਂ, ਤਾਂ ਆਪਾਂ ਨੂੰ ਥੋੜ੍ਹਾ ਬਹੁਤਾ ਮਸਾਲਾ ਲਾਉਣਾ ਪੈਂਦਾ ਵੀ ਇਸ ਕਰਕੇ ਕੋਈ ਕਲੀਅਰ ਨਹੀਂ ਹੋ ਸਕਿਆ ਵੀ ਖਾੜਾ ਲੱਗਿਆ ਜਾਂ ਕਿਹਦੇ ਵਿਆਹ ਸੀ, ਕਿਵੇਂ ਖਾੜਾ ਲੱਗਿਆ, ਇਸ ਤਰ੍ਹਾਂ ਦੀ ਕੋਈ ਗੱਲ ਕਲੀਅਰ ਨਹੀਂ ਹੁੰਦੀ ਵੀ ਕਾਹਦੇ ਵਾਸਤੇ, ਕੀ ਪਰਪਸ ਵਾਸਤੇ ਖਾੜਾ ਲੱਗਿਆ ਸੀ, ਇਸ ਤਰ੍ਹਾਂ ਦੀ ਗੱਲ ਮਿਲੀ ਨਹੀਂ ਕੋਈ।
ਬਿਲਕੁਲ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਚਲੋ ਕਤਲ ਹੋਣ ਤੋਂ ਬਾਅਦ ਉਦੋਂ ਬਾਅਦ ਸਜ਼ਾ, ਮਤਲਬ ਇਹ ਵਿੰਗੜ ਚਲਾ ਗਿਆ, ਬਾਬਾ ਡਾਕੂਆਂ ਨਾਲ ਰਲ ਗਿਆ, ਨਾ ਡਾਕੂਆਂ ਨਾਲ ਰਲ ਗਿਆ, ਇੱਕ ਚਿਮਨ ਡਾਕੂ ਤੇ ਮਸ਼ਹੂਰ ਉਸ ਵੇਲੇ ਦਾ।
ਬਿੰਗੜ। ਅੱਛਾ। ਠੀਕ ਹੈ ਜੀ।
ਚਲੋ ਡਾਕੂਆਂ 'ਚ ਬਾਬੇ ਦੀ ਦਾਲ ਨਾ ਗਲੀ, ਨਹੀਂ ਕਿਤੇ ਮਨ ਮਿਲੇ ਡਾਕੂਆਂ ਨਾਲ, ਕਿਉਂ ਬਾਬਾ ਹੋਰ ਹਿਸਾਬ ਦਾ ਸੀ ਤੇ ਡਾਕੂਆਂ ਨਾਲ ਨਹੀਂ ਚੱਲੀ ਗੱਲ।
ਹਾਂ ਹਾਂ, ਠੀਕ।
ਫਿਰ ਇਹ ਵਿੰਗੜ ਜਾ ਕੇ ਠਹਿਰ ਗਿਆ ਬਾਬਾ, ਫਤਿਹਾਬਾਦ ਕੋਲੇ ਪਿੰਡ ਆ ਵਿੰਗੜ।
ਅੱਛਾ ਜੀ।
ਉਹ ਵਿੰਗੜ ਜਦੋਂ ਠਹਿਰਿਆ, ਉੱਥੇ ਵਿੰਗੜ ਇਹ ਡਾਲੀ ਡੂਲੀ ਕਰਨ ਲੱਗ ਗਿਆ। ਉੱਥੇ ਕੋਈ ਮਾਤਾ ਕਹਿਣ ਲੱਗ ਗਈ ਵੀ ਇੱਥੇ ਤਾਂ ਰੋਜ਼ ਗਊਆਂ ਵੱਢਦੇ ਨੇ ਬੁੱਚੜ, ਵੀ ਸਾਡਾ ਤਾਂ ਇੱਥੇ ਜੀਣਾ ਵੀ ਹਰਾਮ ਹੀ ਆ।
ਅੱਛਾ ਜੀ। ਹਰਾਮੀ।
ਇਹਨੂੰ ਮਿਲਾ ਤੇ ਬੁੱਚੜ, ਇਹ ਇੱਕ ਬਾਬਾ ਹਰਖੀ ਦੀ ਨੇ ਤਾਂ ਚਾਰ ਪੰਜ ਬੁੱਚੜਾਂ ਦੇ ਗਲ ਵੱਢਤੇ ਦੱਸਦੇ ਨੇ ਉੱਥੇ ਖਾਪਰੇ ਨਾਲ ਹੀ।
ਅੱਛਾ, ਗੱਲ ਵੜਤੀ। ਠੀਕ ਹੈ ਜੀ।
ਫਿਰ ਉੱਥੇ ਵੀ ਰਹਿਣਾ ਮੁਸ਼ਕਲ ਹੋ ਗਿਆ। ਫਿਰ ਇਹ ਕੋਈ ਇੱਥੇ ਇਹਦਾ ਮਹਾਂ ਸਿੰਘ ਦੋਸਤ ਆਇਆ ਸੀ ਫੌਜ ਚੋਂ ਹਰਿਆਊ ਡਸ ਕੇ, ਫਿਰ ਬਾਬਾ ਉੱਥੇ ਆ ਕੇ ਠਹਿਰਿਆ ਉਹਦੇ ਕੋਲੇ। ਉਹਨੂੰ ਸਾਰਾ ਹਾਲ ਹਵਾਲ ਦੱਸਿਆ ਵੀ ਯਾਰ ਐਂ ਕਰਕੇ ਮੇਰੀ ਭਰਜਾਈ ਉਹ ਤਾਂ ਕਿਸੇ ਦੇ ਰਹਿੰਦੀ ਸੀ, ਉਹ ਮਾਰਨਾ ਪੈ ਗਿਆ, ਮੈਂ ਜੇ ਇੱਥੇ ਆ ਕੇ ਠਹਿਰਿਆ ਤਾਂ ਡਾਕੂਆਂ ਨਾਲ ਨਹੀਂ ਮੇਰੀ ਬਣੀ, ਹੁਣ ਇੱਥੇ ਮੈਥੋਂ ਆਹ ਬੁੱਚੜ ਮਾਰੇ ਗਏ।
ਅੱਛਾ। ਠੀਕ ਹੈ ਜੀ।
ਫਿਰ ਉਹ ਮਹਾਂ ਸਿੰਘ ਡਰਪੋਕ ਸੀ, ਉਹਨੇ ਡਰਦੇ ਨੇ ਇਹਨੂੰ ਸੁਨਾਮ ਅਰੈਸਟ ਕਰਵਾਤਾ।
ਅੱਛਾ ਜੀ।
ਸੁਨਾਮ ਥਾਣਾ ਲੱਗਦਾ ਸੀ।
ਅੱਛਾ।
ਇਹ ਇੱਕ ਵਾਰੀ ਇਹ ਦੱਸਦੇ ਨੇ ਇਤਿਹਾਸ 'ਚ ਵੀ ਭੀਖੀ ਤੋਂ ਲੈ ਕੇ ਆ ਸਮਾਂ ਤੋਂ ਲੈ ਕੇ ਸੁਨਾਮ ਤੱਕ ਕੋਈ ਪਿੰਡ ਨਹੀਂ ਸੀ ਨਾ, ਸਿੱਧਾ ਰਾਬਤਾ ਸੁਨਾਮ ਨਾਲ ਥਾਣੇ ਨਾਲ ਸੀ ਸਮਾਂ ਦਾ, ਇੱਥੇ ਰਾਹ 'ਚ ਪਿੰਡ ਨਹੀਂ ਸੀ।
ਕੋਈ ਪਿੰਡ ਨਹੀਂ ਸੀ। ਅੱਛਾ ਜੀ।
ਅਤੇ ਚਲੋ ਉਹ ਅਰੈਸਟ ਹੋਣ ਤੋਂ ਬਾਅਦ ਉਹ ਪ੍ਰਭਾਵਿਤ ਹੋ ਗਿਆ ਜਿਹੜਾ ਰਾਜਾ ਸੀ ਮੌਕੇ ਦਾ, ਉਹਨੇ ਦੇਖਿਆ ਵੀ ਯਾਰ ਬੰਦਾ ਬਹੁਤ ਸਹੀ ਹੈਗਾ ਵੀ ਇਹ ਇਸ ਤਰ੍ਹਾਂ ਦਾ, ਜੇ ਕਤਲ ਵੀ ਕਰਿਆ ਤਾਂ ਵੀ ਕੋਈ ਗੱਲ ਨਹੀਂ, ਉਹ ਬਾਅਦ 'ਚ ਬਰੀ ਕਰਤਾ, ਉਹ ਛੱਡਤਾ।
ਠੀਕ ਹੈ ਜੀ। ਅੱਛਾ, ਛੱਡਤਾ ਸੀ ਮਤਲਬ ਇੱਕ ਵਾਰੀ।
ਹਾਂ, ਬਰੀ ਕਰਨ ਤੋਂ ਬਾਅਦ ਬਾਬਾ ਉਦੋਂ ਮੇਲਾ ਲੱਗਿਆ ਸੀ, ਮਾਘ 'ਚ ਮੇਲਾ ਲੱਗਦਾ ਭੀਖੀ ਗੁੱਦੜ ਸਾਹਿਬ ਦਾ।
ਠੀਕ ਹੈ। ਅੱਛਾ ਜੀ।
ਚੱਲ ਮੇਲੇ 'ਤੇ ਆ ਗਿਆ, ਮੇਲੇ ਤੋਂ ਘਰੇ ਆ ਕੇ ਠਹਿਰ ਗਿਆ, ਰਹਿਣ ਲੱਗ ਗਿਆ, ਵਧੀਆ ਜ਼ਿੰਦਗੀ ਬਸਰ ਕਰਨ ਲੱਗ ਗਿਆ,
ਵੀ ਦੁਬਾਰੇ ਪਿੰਡ ਜਾ ਕੇ ਰਹਿਣ ਲੱਗ ਗਏ ਸਹੀ।
ਵਧੀਆ ਰਹਿਣ ਲੱਗ ਗਏ ਦੋਵੇਂ ਭਰਾ, ਵਧੀਆ ਜ਼ਿੰਦਗੀ ਕਰਨ ਲੱਗ ਗਏ। ਘੁੱਕਰ ਮਾਰ ਹੀ ਦਿੱਤਾ ਸੀ, ਘੁੱਕਰ ਦਾ ਮੁੰਡਾ ਬਾਹਰ ਚਲਾ ਗਿਆ।
ਅੱਛਾ। ਅੱਛਾ ਜੀ।
ਅਤੇ ਉਦੋਂ ਬਾਅਦ ਇਹਦੇ ਕੋਈ ਨਾਨਕੇ ਪਿੰਡ 'ਚੋਂ ਮਾਮੇ ਦਾ ਪੋਤਰਾ ਸੰਤ ਸਿੰਘ ਆਇਆ।
ਹਾਂਜੀ।
ਸੰਤ ਸਿੰਘ ਨੇ ਆਹ ਬਣਾਈ ਆ, ਮੇਰਾ ਖਿਆਲ ਇਹਦੇ ਉੱਤੇ ਨਾਂ ਵੀ ਲਿਖਿਆ ਸੰਤ ਸਿੰਘ, ਜਿਹੜੀ ਆਹ ਬਣਾਈ ਆ ਸਮਾਧੀ ਪਹਿਲੀ, ਇਹ ਸੱਠ ਸਾਲ ਪੁਰਾਣੀ ਆ, ਇਕਾਹਠ ਸੱਠ ਇਕਾਹਠ ਸਾਲ ਪੁਰਾਣੀ ਆ ਇਹ।
ਅੱਛਾ, ਇਹ ਕਿੰਨੀ ਕੁ ਪੁਰਾਣੀ ਹੈ ਜੀ? ਅੱਛਾ, ਸੱਠ ਸਾਲ ਪੁਰਾਣੀ ਸਮਾਧ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ ਸੰਤ ਸਿੰਘ ਨੇ ਆ ਕੇ ਕਿਹਾ ਵੀ ਚਾਚਾ ਮੇਰੀ ਤਾਂ ਮਾਤਾ ਰਾਜ ਕੌਰ ਆਪ ਕਿਸੇ ਜੱਟ ਦੇ ਰਹਿਣ ਲੱਗ ਗਈ, ਗੱਜਣ ਬੈਲੀ ਦੇ।
ਅੱਛਾ।
ਇਹ ਆਦਾ ਵੀ ਯਾਰ ਮੈਥੋਂ ਨਹੀਂ ਮਾਰੇ ਜਾਂਦੇ, ਕੋਈ ਕੁਛ ਕਰੇ ਹੁਣ।
ਉਹ ਚਲੋ ਤਾਨੇ ਮਿਹਣੇ ਦੇਣ ਲੱਗ ਗਿਆ ਵੀ ਚੰਗਾ ਚਾਚਾ ਫਿਰ ਮੈਂ ਤਾਂ ਰਾਹ 'ਚ ਗੱਡੀ ਦੀ ਆ, ਮੈਂ ਤਾਂ ਗੱਡੀ ਥੱਲੇ ਆਊਂ ਜੇ ਤੂੰ ਮੇਰਾ ਕੰਮ ਨਹੀਂ ਕਰਦਾ।
ਠੀਕ ਹੈ ਜੀ। ਅੱਛਾ।
ਫਿਰ ਉਹ ਸੰਤ ਸਿੰਘ ਨਾਲ ਚਲਾ ਗਿਆ, ਬੰਦੂਕ ਲੈ ਗਿਆ, ਜਾ ਕੇ ਸੰਤ ਸਿੰਘ ਨੂੰ ਕਿਹਾ ਵੀ ਦੱਸ ਫਿਰ ਕਿੱਥੇ ਆ ਤੇਰੀ ਮਾਂ। ਉਹਨੇ ਜਦੋਂ ਪਤਾ ਕਰਿਆ ਉਹ ਕਿਤੇ ਜੰਡਾਂ ਵਾਲਾ ਖੇਤ ਆ ਗਹਿਰੀ ਭਾਗੀ, ਉੱਥੇ ਛੋਲੇ ਵੱਢਦੀ ਸੀ ਇੱਕ ਜੰ ਬੈਲੀ ਨਾਲ।
ਅੱਛਾ।
ਚੱਲ ਉੱਥੇ ਸੰਤ ਸਿੰਘ ਨਾਲ ਜਾ ਕੇ ਦੋਨੇ ਉਹ ਮਾਰਤੇ, ਸੰਤ ਸਿੰਘ ਇਹਨੇ ਪਾਸੇ ਕਰਤਾ। ਉੱਥੇ ਫਿਰ ਦੱਸਦੇ ਨੇ ਵੀ ਉਹ ਕਤਲਾਂ 'ਚ ਇਹਨੂੰ ਉੱਥੇ ਹੀ ਫਾਂਸੀ ਦਿੱਤੀ ਬਾਬੇ ਨੂੰ। ਹੁਣ ਕੁਛ ਲੋਕ ਤਾਂ ਕਹਿੰਦੇ ਨੇ ਵੀ ਉੱਥੇ ਜੰਡ ਦਾ ਦਰਖਤ ਜੰਡ ਨਾਲ ਦਿੱਤੀ, ਤੇ ਕੁਛ ਲੋਕ ਕਹਿੰਦੇ ਨੇ ਵੀ ਉੱਥੇ ਗੱਡਾ ਲਾ ਲਿਆ, ਗੱਡੇ ਤੇ ਜੂਲੇ ਨਾਲ ਰੱਸਾ ਪਾ ਕੇ ਫਾਂਸੀ ਦੇਤੀ।
ਅੱਛਾ ਜੀ। ਠੀਕ ਹੈ ਜੀ।
ਫਾਂਸੀ ਗਹਿਰੀ ਆਈ ਆ, ਇਹ ਕਲੀਅਰ ਆ।
ਅੱਛਾ ਜੀ।
ਤੇ ਉੱਥੇ ਸਮਾਧ ਵੀ ਬਣੀ ਆ, ਉੱਥੇ ਵੀ ਮੰਨਤਾ ਹੁੰਦੀ ਆ ਬਾਬੇ ਦੀ।
ਅੱਛਾ ਜੀ।
ਇਹ ਕਹਾਣੀ ਆ ਬਾਬੇ ਦੀ।
ਠੀਕ ਹੈ ਜੀ।
ਤੇ ਹੁਣ ਇਹ ਬਾਬੇ ਦੇ ਆ ਬਾਬਾ ਗੁਰਦਿਆਲ ਦਾਸ ਜੀ ਨੇ, ਇਹ ਚਾਲੀ ਸਾਲ ਤੋਂ ਇੱਥੇ ਸੇਵਾ ਕਰਦੇ ਨੇ, ਬਹੁਤ ਵਧੀਆ, ਸਾਰਾ ਪਿੰਡ ਵਧੀਆ ਸਹਿਯੋਗ ਦਿੰਦਾ।
ਅੱਛਾ ਜੀ।
ਇੱਥੇ ਭਾਦੋਂ ਦੀ ਦਸਵੀਂ ਨੂੰ ਤੇ ਚੇਤ ਦੀ ਦਸਵੀਂ ਨੂੰ ਦਿਨ ਮਨਾਇਆ ਜਾਂਦਾ ਬਾਬੇ ਦਾ। ਸਾਰੇ ਪਰਿਵਾਰ ਆਉਂਦੇ ਨੇ, ਜਵੰਦਾ ਪਰਿਵਾਰ ਅਗਵਾਈ ਕਰਦਾ, ਸਾਰੇ ਨਾਲ ਲੱਗਦੇ ਨੇ, ਚਹਿਲ ਪਰਿਵਾਰ ਆਉਂਦੇ ਨੇ, ਹੋਰ ਵੀ ਜਿੰਨੇ ਕੋਈ ਢਿੱਲੋਂ ਪਰਿਵਾਰ ਨੇ ਉਹ ਵੀ ਆਉਂਦੇ ਨੇ, ਸਾਰੇ ਆ ਕੇ ਇੱਥੇ ਵਧੀਆ ਸੇਵਾ ਪਾਣੀ ਕਰਦੇ ਨੇ, ਰਲ ਮਿਲ ਕੇ ਪਿੰਡ ਰਹਿੰਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ।
ਹਾਂ, ਕੋਈ ਇਸ ਤਰ੍ਹਾਂ ਦੀ ਸਾਡੇ ਪਿੰਡ 'ਚ ਡਿਸਪਿਊਟ ਨਹੀਂ ਹੈ ਕਿਸੇ ਕਿਸਮ ਦੀ।
ਤਾਂ ਸ਼ੁਕਰੀਆ ਬਾਪੂ ਜੀ ਇੰਨਾ ਦੱਸਣ ਵਾਸਤੇ। ਤਾਂ ਦੋਸਤੋ, ਇਹ ਸੀ ਅਸਲੀ ਕਹਾਣੀ ਸੁੱਚੇ ਸੂਰਮੇ ਦੀ, ਹੈ ਨਾ? ਤੇ ਆ ਪਿੱਛੇ ਜਿਹੜੀ ਤੁਸੀਂ ਵੇਖ ਰਹੇ ਹੋ ਸਮਾਧ ਵੀ ਬਣੀ ਹੋਈ ਆ ਸੁੱਚੇ ਸੂਰਮੇ ਦੀ। ਤੇ ਆ ਜਿਹੜੀ ਮੈਂ ਤੁਹਾਨੂੰ ਆ ਦਿਖਾਈ ਇੱਕ ਲਿਸਟ ਹੈ ਨਾ, ਵੀ ਇਹ ਸੁੱਚੇ ਸੂਰਮੇ ਦੀ ਜਿਹੜੀ ਅਸਲੀ ਕਹਾਣੀ ਹੈਗੀ। ਤੇ ਬਹੁਤ ਸਾਰੇ ਗੀਤ ਫਿਲਮਾਂ ਵਿੱਚ ਤੁਸੀਂ ਵੇਖਿਆ ਹੋਣਾ ਹੈ ਨਾ, ਪਰ ਬਹੁਤ ਝੂਠੀਆਂ ਬਣਾਈਆਂ ਹੋਈਆਂ ਨੇ ਤਕਰੀਬਨ ਸਾਰਾ ਉਹੀ ਬਾਪੂ ਜੀ ਵਾਲੀ ਗੱਲ ਵੀ ਪੱਲੋਂ ਜਿਹੜਾ ਮਸਾਲਾ ਲਾ ਦਿੱਤਾ ਜਾਂਦਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।